ਨੇਤਾ ਵਿਰੋਧੀ ਧਿਰ ਤੇ ਹਲਕਾ ਕਾਦੀਆਂ ਦੇ ਮੌਜੂਦਾ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਅੱਜ ਵਿਸ਼ੇਸ਼ ਤੌਰ ਤੇ ਸ਼ਹਿਰ ਕਾਦੀਆਂ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਨਗਰ ਕੌਂਸਲ ਵੱਲੋਂ ਬਾਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਖਰੀਦੀ ਗਈ ਸੁਪਰ ਸੌਕਰ ਮਸ਼ੀਨ ਦਾ ਜਾਇਜ਼ਾ ਲਿਆ। ਦੱਸ ਦਈਏ ਕਿ ਨਗਰ ਕੌਂਸਲ ਕਾਦੀਆਂ ਵੱਲੋਂ ਬਰਸਾਤ ਤੋਂ ਪਹਿਲਾਂ ਤਕਰੀਬਨ ਬਾਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਮੰਗਵਾਈ ਗਈ ਇਹ ਮਸ਼ੀਨ ਜਿਹੜੀ ਆ, ਇਸ ਨਾਲ ਕਾਦੀਆਂ ਦੇ ਨਾਲੇ ਜਿਹੜੇ ਆ ਉਹ ਸਾਫ਼ ਕੀਤੇ ਜਾਣਗੇ, ਤਾਂ ਜੋ ਲੋਕਾਂ ਨੂੰ ਬਰਸਾਤਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਮੁਸ਼ਕਿਲ ਨਾ ਆਵੇ। ਅੱਜ ਮੌਕੇ ਦੇ ਉੱਤੇ ਜਦੋਂ ਇਸ ਮਸ਼ੀਨ ਨੂੰ ਚਲਾਇਆ ਗਿਆ ਤਾਂ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਨੇ ਆ ਕੇ ਪੂਰੀ ਸਥਿਤੀ ਦਾ ਜਾਇਜ਼ਾ ਲਿਆ। ਗੱਲਬਾਤ ਦੌਰਾਨ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਅ, ਇਸ ਮਸ਼ੀਨ ਦੇ ਨਾਲ ਕਾਦੀਆਂ ਦੇ ਤਕਰੀਬਨ ਸਾਰੇ ਹੀ ਵੱਡੇ ਨਾਲਿਆਂ ਦੀ ਸਫਾਈ ਜਿਹੜੀ ਆ ਉਹ ਬਰਸਾਤਾਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਰ ਦਿੱਤੀ ਜਾਵੇਗੀ, ਜਿਸ ਦੇ ਨਾਲ ਕਾਦੀਆਂ ਸ਼ਹਿਰ ਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦਾ ਅ, ਜਿਹੜਾ ਬਰਸਾਤਾਂ ਦੇ ਵਿੱਚ ਸੜਕਾਂ ਤੇ ਪਲਾ- ਪਾਣੀ ਖਲੋ ਜਾਂਦਾ ਹੈ, ਉਸ ਤਰ੍ਹਾਂ ਦੀ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਏਗਾ। ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਲਗਾਤਾਰ ਉਹਨਾਂ ਵੱਲੋਂ ਪ੍ਰਯਾਸ ਜਾਰੀ ਹਨ ਔਰ ਕਾਦੀਆਂ ਹਲਕੇ ਦੇ ਵਿੱਚ ਵਿਕਾਸ ਕਾਰਜਾਂ ਦੇ ਲਈ ਫੰਡਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਤੇ ਨਗਰ ਕੌਂਸਲ ਧਾਰੀਵਾਲ ਦੇ ਅ, ਕਈ ਕੌਂਸਲਰ ਔਰ ਉਹਨਾਂ ਦੇ ਨਾਲ ਜਿਹੜਾ ਵਾ ਅਧਿਕਾਰੀ ਵੀ ਹਾਜ਼ਰ ਸਨ। ਮੌਕੇ ਤੇ ਪਹੁੰਚੇ ਪ੍ਰਤਾਪ ਬਾਜਵਾ ਨੇ ਕੁਝ ਹੋਰ ਪੈਂਡਿੰਗ ਕੰਮਾਂ ਦਾ ਜਿਹੜਾ ਜਾਇਜ਼ਾ ਲਿਆ ਔਰ ਉਹਨਾਂ ਨੇ ਕਾਦੀਆਂ ਸ਼ਹਿਰ ਦੇ ਲੋਕਾਂ ਨੂੰ ਕਿਹਾ ਕਿ ਜਲਦੀ ਹੀ ਉਹ ਅਧੂਰੇ ਵਿਕਾਸ ਕਾਰਜ ਵੀ ਪੂਰੇ ਕਰਵਾ ਦੇਣਗੇ।
ਵੇਖੋ, ਇਹ ਸੁਪਰ ਸੱਕਰ ਮਸ਼ੀਨ ਲੈ ਕੇ ਆਂਦੀ ਹੈ। ਇਹ ਇੱਕ ਮਹੀਨੇ ਦੇ ਵਿੱਚ ਕਾਦੀਆਂ ਦਾ ਹਰ ਨਾਲੇ ਦੀ ਸਫਾਈ ਕਰੇਗੀ ਬਰਸਾਤਾਂ ਤੋਂ ਪਹਿਲੇ ਪਹਿਲੇ। ਤੋ ਇਹ ਵੀ ਆਈ ਆ। ਸੜਕਾਂ ਵੀ ਸਾਰੀਆਂ ਤੁਹਾਡੇ ਦਾਸ ਨੇ ਬਕਾਇਦਾ ਤੌਰ ਸਰਕਾਰ ਦੇ ਪਿੱਛੇ ਚੜ੍ਹ ਕੇ ਬਣਵਾਈਆਂ ਨੇ। ਜਿਹੜੀਆਂ ਰਹਿੰਦੀਆਂ ਨੇ ਉਹ ਵੀ ਬਣ ਗਈਆਂ। ਹਰਚੋਵਾਲ ਵਾਲੀ ਕਾਦੀਆਂ ਹਰਚੋਵਾਲ ਹੋਈ, ਠੀਕਰੀਵਾਲ ਰੋਡ ਹੋਈ, ਤੁਹਾਡੀ ਬੁੱਟਰ ਰੋਡ ਹੋਈ, ਈਵਨ ਆ ਵੀ ਜਿਹੜੀ ਆ ਗੁਆਂਢ ਦੇ ਵਿੱਚ ਰਾਮਪੁਰੇ ਵਾਲੀ, ਸਾਰੀਆਂ ਰੋਡਸ ਆਉਂਦੇ ਟਾਈਮ 'ਚ ਬਣ ਗਈਆਂ। ਹੁਣੇ ਹੀ ਇਹਨਾਂ ਦਿਨਾਂ 'ਚ ਹੀ ਮੈਂ ਮਨਜ਼ੂਰੀ ਜਿਹੜੀ ਅਹਿਮਦੀਆਂ ਦੀ ਜਾਂਦੀ ਹੈ ਚੌਧਰੀ ਜ਼ਫਰੁੱਲਾ ਖਾਨ ਸਾਹਿਬ ਤੋਂ, ਸਿਵਲ ਲਾਈਨਸ ਤੋਂ ਅੱਗੇ ਉਹ ਪਿੰਡ ਜਿਹੜਾ ਆਪਣਾ, ਉਹ ਕੀ ਉਹ ਛੋਟਾ ਪਿੰਡ ਤਰਖਾਣਾ ਵਾਲੀ, ਉਹ ਸਾਰੀ ਰੋਡ ਵੀ ਇਹਦੇ ਤੇ ਕਰਵਾ ਰਹੇ ਆ। ਤੇ ਹੁਣ ਭੈਣੀ ਬਾਂਗਰ ਤੋਂ ਪੰਡੋਰੀ, ਸਲਾਹਪੁਰ, ਤੁਗਲਵਾਲਾ, ਇਹ ਵੀ ਇਹਨਾਂ ਦਿਨਾਂ 'ਚ ਹੀ ਮੇਰੀ ਚੀਫ ਸੈਕਟਰੀ ਨਾਲ ਗੱਲ ਹੋਈ ਹੈ, ਸਾਰੀਆਂ ਸੜਕਾਂ ਅਸੀਂ ਪਵਾਵਾਂਗੇ। ਦੋ ਮੈਕਸਿਮਮ ਹੁਣ ਡਿਪੈਂਡ ਤੇ ਕਰਦਾ ਗਵਰਨਮੈਂਟ ਕਿੰਨੇ ਕੁ ਪੈਸੇ ਦਿੰਦੀ, ਬਟ ਚੰਗਾ ਹੋਇਆ ਸ਼ਹਿਰ ਦਾ ਬਹੁਤ ਸਾਰਾ ਗੰਦ ਨਿਕਲਿਆ, ਤੁਹਾਡੇ ਸਾਹਮਣੇ ਹੀ ਹੈ ਸਾਰਾ ਜੀ ਸੜਕਾਂ ਦਾ। ਸੁਪਰ ਸੀਡਰ ਵੀ ਲਿਆਂਦਾ, ਸਾਰਾ ਕੰਮ ਹੋਏਗਾ। ਔਰ ਹੋਰ ਦੱਸੋ।
ਸਰ, ਆਪ ਦੇ ਨੇਤਾ ਨੇਤਾ ਨੇ ਕੁਝ ਉਹ ਦਾਅਵਾ ਕਰ ਜਿਵੇਂ ਇਹ ਸੁਪਰ ਸੱਕਰ ਮਸ਼ੀਨ ਮੰਗਾਈ ਹੈ, ਉਹ ਕਹਿੰਦੇ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਜਾਂ ਆਪਣੇ ਨੇਤਾਵਾਂ ਨੂੰ ਕਹਿ ਕੇ
ਚਲੋ, ਇਸ ਗੱਲ ਦਾ ਮੈਂ ਜਵਾਬ ਕੀ ਦੇਣਾ? ਤੁਹਾਨੂੰ ਪਤਾ ਐਮਐਲਏ ਇੱਥੋਂ ਦਾ ਕੌਣ ਹੈ ਤੇ ਸੁਣਵਾਈ ਕਿਹਦੇ ਕਹਿਣ ਤੇ ਹੋਣੀ ਹੈ। ਹੁਣ ਥੋੜਾ ਮੋਟਾ ਵਿਚਾਰੇ ਝੂਠਾ ਸੱਚਾ, ਸਰਕਾਰ ਉਹਨਾਂ ਦੀ ਹੈ। ਜੇ ਪੰਜ ਚਾਰ ਪਰਸੈਂਟ ਕ੍ਰੈਡਿਟ ਲੈਂਦੇ ਦੇ ਦਿਓ ਉਹਨਾਂ ਨੂੰ ਵੀ, ਕੋਈ ਨਹੀਂ। ਇਹਨਾਂ ਦੀ ਕੋਈ ਸੁਣਵਾਈ ਤੇ ਗਰੀਬਾਂ ਦੀ ਹੈ ਕੋਈ ਨਹੀਂ। ਕੋਈ ਮੈਂਬਰ ਹੈ ਇੱਕ ਵੀ ਆਪ ਦਾ ਇੱਥੇ ਮਿਊਨਿਸਪੈਲਿਟੀ 'ਚ? ਇੱਕ ਮੈਂਬਰ ਨਹੀਂ। ਹਾਂ, ਹਾਂ, ਤੋ ਤੋ ਚਲੋ ਚੱਲਣ ਦੋ, ਕੋਈ ਗੱਲ ਨਹੀਂ, ਚਲੋ।